ਹਾਲੇਲੂਇਆ।
ਇਸ ਬੱਚੇ ਦੀ ਗਵਾਹੀ ਬੜੀ ਅਦਭੁਤ ਗਵਾਹੀ ਹੈ। ਗਵਾਹੀ ਤਾਂ ਛੋਟੀ ਹੋਵੇ, ਵੱਡੀ ਹੋਵੇ, ਤਾਂ ਗਵਾਹੀ ਤਾਂ ਗਵਾਹੀ ਹੈ। ਕਿੰਨੇ ਜਣੇ ਇਸ ਬੱਚੇ ਨੂੰ ਜਾਣਦੇ ਆ? ਕਿੰਨੀ ਦੇਰ ਤੋਂ ਤੁਸੀਂ ਦੇਖਦੇ ਕਿ ਭਵਨ ਆ ਰਹੀ ਹੈ? ਸਾਰੇ ਦੇਖਦੇ ਆ। ਕਿਹਨੂੰ ਇਹਦੇ ਜੀਵਨ ਦੇ ਵਿੱਚ ਬਦਲਾਅ ਆਇਆ ਦਿਖਦਾ ਹੈ? ਹੱਥ ਨੂੰ ਲਾਓ। ਠੀਕ ਹੋਣੇ, ਬੋਲੋ ਹਾਲੇਲੂਇਆ। ਤਾਂ ਅਗਲੀ ਗਵਾਹੀ ਆਪਾਂ ਸੁਣਦੇ ਆ।
ਪਾਸਟਰ ਜੀ, ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਦੇ ਪੇਟ ਦੇ ਵਿੱਚ 2 ਸਾਲ ਤੋਂ ਪਾਣੀ ਭਰਦਾ ਸੀ, ਉਹਦੇ ਨਾਲ ਪੇਟ ਫੁੱਲ ਜਾਂਦਾ ਸੀ ਤੇ ਸਾਰੇ ਸਰੀਰ ਦੇ ਉੱਪਰ ਜੋ ਹੈ ਸਵੈਲਿੰਗ ਆ ਜਾਂਦੀ ਸੀ। ਡਾਕਟਰਾਂ ਨੂੰ ਦਿਖਾਇਆ, ਪਰ ਉਹਨਾਂ ਨੂੰ ਕੋਈ ਵੀ ਸਮਝ ਨਹੀਂ ਆ ਰਿਹਾ ਸੀ। ਇਹ ਇਸ ਦੇ ਲਈ ਫਾਜ਼ਿਲਕਾ ਤੋਂ ਸਿਵਲ ਹਸਪੀਟਲ ਦੇ ਵਿੱਚੋਂ ਵੀ ਮੈਡੀਸਨ ਲਈ। ਉੱਥੇ ਤੁਸੀਂ ਕਿੱਥੇ ਕਿੱਥੇ ਐਡਮਿਟ ਰਹੇ ਹੋ, ਦੱਸੋ ਜੀ।
ਗੁਪਤੇ ਹਸਪੀਟਲ ਦੇ।
ਗੁਪਤਾ ਹਸਪੀਟਲ ਦੇ ਵਿੱਚ ਐਡਮਿਟ ਰਹੇ। ਹੋਰ ਕਿੱਥੋਂ ਲਈ ਮੈਡੀਸਨ?
ਅਨਮੋਲ ਗਰੋਵਰ, ਅਨਮੋਲ ਗਰੋਵਰ।
ਅਨਮੋਲ ਗਰੋਵਰ ਹਸਪੀਟਲ ਆ ਉੱਥੇ ਡਾਕਟਰ, ਉਹਨਾਂ ਤੋਂ ਮੈਡੀਸਨ ਲਈ। ਫਿਰ ਇਹ ਉਸ ਤੋਂ ਬਾਅਦ ਗੰਗਾ ਨਗਰ ਗਏ ਤਾਂ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇਦਾਨੀ ਦੇ ਵਿੱਚ ਕੈਂਸਰ ਹੈ। ਇਹ ਬਠਿੰਡੇ ਕੈਂਸਰ ਹਸਪਤਾਲ ਦੇ ਵਿੱਚ ਇਹਨਾਂ ਨੂੰ ਰੈਫਰ ਕੀਤਾ। ਤਾਂ ਇਹਨਾਂ ਨੇ ਜਦੋਂ ਪਤਾ ਲੱਗਿਆ ਕਿ ਮੈਨੂੰ ਕੈਂਸਰ ਹੈ, ਇਹਨਾਂ ਨੇ ਆਪਣੀ ਮਦਰ ਤੋਂ ਕਹਿ ਕੇ ਹੀ ਪਾਸਟਰ ਜੀ ਤੋਂ ਦੁਆ ਕਰਾਈ ਸੀ। ਪਹਿਲਾਂ ਵੀ ਪ੍ਰਾਰਥਨਾ ਹੁੰਦੀ ਰਹੀ, ਪਰ ਜਦੋਂ ਪਤਾ ਲੱਗਿਆ ਕਿ ਕੈਂਸਰ ਹੈ, ਆਪਣੀ ਮਦਰ ਦੇ ਦੁਆਰਾ ਪ੍ਰਾਰਥਨਾ ਕਰਵਾਈ। ਪ੍ਰਾਰਥਨਾ ਕਰਨ ਤੋਂ ਬਾਅਦ ਜਦੋਂ ਉਹੀ ਟੈਸਟ ਇਹਨਾਂ ਦੇ ਰਿਪੀਟ ਕੀਤੇ ਗਏ, ਦੁਬਾਰਾ ਕੀਤੇ ਗਏ, ਤਾਂ ਇਹਨਾਂ ਦੇ ਪੇਟ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਂਸਰ ਨਹੀਂ ਸੀ। ਹਾਲੇਲੂਇਆ। ਤੁਹਾਡੀ ਤਾਰੀਫ ਛੋਟੀ ਹੈ ਚਰਚ।
ਨੱਚ ਕੇ ਹੋਣੀ ਚਾਹੀਦੀ ਤਾਰੀਫ। ਖੜੇ ਹੋ ਕੇ ਸਭ।
ਖੜੇ ਹੋ ਕੇ ਹਾਲੇਲੂਇਆ।
ਇਸ ਗਵਾਹੀ ਦੇ ਲਈ, ਛੋਟੀ ਗਵਾਹੀ ਨਹੀਂ ਹੈ, ਨਵਾਂ ਜੀਵਨ ਪ੍ਰਭੂ ਨੇ ਦਿੱਤਾ।
ਨੱਚ ਧਮਾਲਾਂ ਪਾਉਣੀਆਂ ਯਿਸੂ ਵਾਸਤੇ, ਨੱਚ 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 ਕੇ ਧਮਾਲਾਂ ਪਾਉਣੀਆਂ ਯਿਸੂ ਵਾਸਤੇ, ਨੱਚ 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 ਕੇ ਧਮਾਲਾਂ ਪਾਉਣੀਆਂ ਯਿਸੂ ਵਾਸਤੇ, ਨੱਚ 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 ਕੇ ਧਮਾਲਾਂ ਪਾਉਣੀਆਂ ਯਿਸੂ ਵਾਸਤੇ।
ਸੁਣੋ, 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 ਗਵਾਹੀ ਸੁਣੋ। ਕੁਛ ਏਰੀਆ ਪਿਕ ਕੱਢਾਂਗੇ। ਜਦ ਵੀ ਬੇਟੀ ਆਉਂਦੀ ਸੀ ਤਾਂ ਪੇਟ ਕਾਫੀ ਵੱਡਾ ਸੀ ਨਾ, ਇਹਦੇ ਪੈਰਾਂ ਦੇ ਸਵੈਲਿੰਗ ਬਹੁਤ ਜ਼ਿਆਦਾ ਸੀ। ਜਦ ਇਹ ਆਏ ਪ੍ਰਾਰਥਨਾ ਦੇ ਲਈ, ਹਰ ਸੰਡੇ ਹੁੰਦੀ, ਰੈਗੂਲਰ ਚਰਚ ਆਉਂਦੇ ਰਹੇ। ਸੁਣੋ, ਜਦ ਇਹਨੂੰ ਬਠਿੰਡੇ ਲੈ ਗਏ, ਇਹਦੇ ਮਾਤਾ ਜੀ ਆਏ, ਕਹਿੰਦੇ, ਪਾਸਟਰ ਜੀ, ਤੁਸੀਂ ਪ੍ਰਾਰਥਨਾ ਵੀ ਕਰੋ ਤੇ ਸਾਡੀ ਮਦਦ ਵੀ ਕਰੋ। ਸੁਣੋ, ਮੈਨੂੰ ਪ੍ਰਭੂ ਨੇ ਇੱਕ ਵਾਰ, ਮੈਂ ਹਮੇਸ਼ਾ ਹੀ ਜਦ ਮੈਨੂੰ ਪ੍ਰਭੂ ਗਵਾਹੀ ਕਰਦਾ ਤਾਂ ਮੈਂ ਮਦਦ ਕਰਦਾ, ਪੈਸੇ ਪੱਖੋਂ ਵੀ ਤੇ ਪ੍ਰਭੂ ਦੇ ਪੱਖੋਂ ਵੀ। ਬੋਲੋ ਹਾਲੇਲੂਇਆ। ਪਰ ਪ੍ਰਭੂ ਨੇ ਮੈਨੂੰ ਗਵਾਹੀ ਕੀਤੀ, ਕਹਿੰਦਾ ਤੂੰ ਪੈਸੇ ਨਹੀਂ, ਇਹਨਾਂ ਲਈ ਦੁਆ ਕਰ। ਬੋਲੋ ਹਾਲੇਲੂਇਆ। ਤਾਂ ਪੁੱਛੋ ਜੇ ਮੈਂ ਇੱਕ ਹੀ ਵਰਡ ਬੋਲਿਆ ਸੀ, ਮੈਂ ਕਿਹਾ ਪੈਸੇ ਦੀ ਮਦਦ ਨਹੀਂ ਕਰ ਸਕਦਾ, ਦੁਆ ਦੀ ਮਦਦ ਕਰਾਂਗਾ, ਤੇਰੀ ਬੇਟੀ ਨੂੰ ਕੁਛ ਨਹੀਂ ਹੋਣਾ, ਪੂਰੀ ਤਰ੍ਹਾਂ ਹੀਲ ਹੋ ਕੇ ਉਹਨੇ ਘਰੇ ਆ ਜਾਣਾ ਔਰ ਪੂਰੀ ਤਰ੍ਹਾਂ ਸਾਰੀਆਂ ਰਿਪੋਰਟਾਂ ਨਾਰਮਲ ਆ। ਪ੍ਰਭੂ ਨੇ ਇਹਨੂੰ ਸਾਰਾ
ਹਾਲੇਲੂਇਆ, ਹਾਲੇਲੂਇਆ,
ਤੋਂ ਫ੍ਰੀ ਕੀਤਾ, ਅੱਜ ਪੂਰੀ ਤਰ੍ਹਾਂ ਹੀਲ ਆ।
ਹਾਲੇਲੂਇਆ,
ਮੇਰਾ ਤਾਰੀਫ ਛੋਟੀ ਆ ਤੁਹਾਡੀ ਚਰਚ।
Hallelujah, hallelujah.
ਬੋਲੋ ਹਾਲੇਲੂਇਆ।
ਹੁਣ ਤੁਸੀਂ ਕਿੰਨੇ ਚਿਰ ਤੋਂ ਠੀਕ ਹੋ ਬਿਲਕੁਲ?
ਹੁਣ ਠੀਕ ਆ ਜੀ, ਮਹੀਨਾ ਹੋ ਗਿਆ ਪੂਰੀ ਬਿਲਕੁਲ ਠੀਕ।
ਕੋਈ ਮੈਡੀਸਨ ਲੈਂਦੇ ਹੋ?
ਮੈਡੀਸਨ ਚੱਲਦੀ ਹੈ।
ਕੰਮ ਤੇ ਜਾਂਦੇ
ਠੀਕ ਹੈ, ਕੰਮ ਤੇ ਜਾਂਦੇ ਹੋ,
ਬਠਿੰਡੇ ਚੱਲਦੀ। ਕੰਮ ਘਰ ਦਾ ਕਰ ਲੈਨੇ, ਬਾਹਰ ਦਾ
ਠੀਕ ਹੈ।
ਘਰ ਦਾ ਕਰ ਲੈਂਦੇ।
ਹਾਂਜੀ, ਪਹਿਲਾਂ ਨਹੀਂ ਹੁੰਦਾ।
ਪਹਿਲਾਂ ਨਹੀਂ ਹੁੰਦਾ ਸੀਗਾ। ਹਾਲੇਲੂਇਆ। ਹਾਂਜੀ, ਲਾਸਟ ਗਵਾਹੀ ਯੋਹੰਨਾ।
ਤੁਸੀਂ ਇਹਨਾਂ ਦੇ ਬੇਟੇ ਦੀ ਗਵਾਹੀ, ਇਹਨਾਂ ਦੇ ਬੇਟੇ ਦੀ।
ਪਾਸਟਰ ਜੀ ਇਹ ਦੱਸਦੇ ਹਨ ਕਿ ਇਹਨਾਂ ਦਾ ਜੋ ਭਰਾ ਸੀ ਤੁਹਾਡਾ ਬੇਟਾ, ਇੱਥੇ ਬ੍ਰਦਰ ਕਦੋਂ ਲਿਖਿਆ ਨੇ? ਹਾਂਜੀ, ਉਹ ਬਹੁਤ ਹੀ ਜ਼ਿਆਦਾ ਨਸ਼ਿਆਂ ਦੇ ਵਿੱਚ ਔਰ ਲੜਾਈ ਝਗੜੇ ਦੇ ਵਿੱਚ ਰਹਿੰਦਾ ਸੀ। ਇਹ ਵਿਸ਼ਵਾਸ ਦੇ ਨਾਲ ਉਹਨਾਂ ਦੇ ਲਈ ਦੁਆ ਪ੍ਰਾਰਥਨਾ ਕਰਾਉਂਦੇ ਰਹੇ ਤੇ ਅੱਜ ਉਹ ਭਰਾ ਜੋ ਹੈ ਨਸ਼ਿਆਂ ਤੋਂ ਔਰ ਲੜਾਈ ਝਗੜੇ ਤੋਂ ਬਿਲਕੁਲ ਆਜ਼ਾਦ ਹੈ। ਹਾਲੇਲੂਇਆ। ਤੁਹਾਡੀ ਤਾਰੀਫ ਛੋਟੀ ਹੈ ਚਰਚ। ਇਹ ਗਵਾਹੀਆਂ ਜੋ ਅੱਜ ਨਸ਼ਿਆਂ ਲਈ ਹੈ, ਜਿਹੜੇ ਵੀ ਕੋਈ ਨਸ਼ਿਆਂ ਦੇ ਵਿੱਚ ਆਪਣੇ ਲਈ ਇਹ ਗਵਾਹੀ ਰਿਸੀਵ ਕਰੋ। ਛੋਟੇ ਮੋਟੇ ਜਿੰਨੇ ਵੀ ਹੈ, ਪ੍ਰਭੂ ਸਾਨੂੰ ਵੀ ਜਿਹੜੇ ਜਿਹੜੇ ਕਿਸੇ ਵੀ ਬੁਰਾਈ ਦੇ ਵਿੱਚ ਹੈ ਜਾਂ ਕਿਸੇ ਬਿਮਾਰੀ ਦੇ ਵਿੱਚ ਹੈ, ਉਹ ਗਵਾਹੀ ਨੂੰ ਆਪਣੇ ਲਈ ਰਿਸੀਵ ਕਰੋ ਕਿ ਪ੍ਰਭੂ ਇਹੀ ਗਵਾਹੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਹੋਵੇ। ਹਾਲੇਲੂਇਆ। ਔਰ ਪ੍ਰਭੂ ਤੁਹਾਡੇ ਵੀ ਜ਼ਿੰਦਗੀਆਂ ਦੇ ਵਿੱਚ ਉਹੀ ਸੇਮ ਗਵਾਹੀਆਂ, ਅਦਭੁਤ ਗਵਾਹੀਆਂ ਖੜੀਆਂ ਕਰੇਗਾ। ਹਾਲੇਲੂਇਆ।
ਹਾਲੇਲੂਇਆ।